ਬੀਤੇ ਕੁਝ ਦਿਨ ਪਹਿਲਾਂ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਦੇ ਸਮੇਂ ਤਾਲ ਵਾਲੇ ਕرائی ਵਿੱਚ ਡਿੱਗੇ ਸੇਵਾਦਾਰ ਦੀ ਇਲਾਜ ਦਰਾਂ ਹੋਈ। ਸੇਵਾਦਾਰ ਦੀ ਪਹਿਚਾਣ ਬਲਦੇ ਸਿੰਘ ਵਾਸੀ ਬਜੂਪੁਰ ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ। ਜਿਸ ਦਾ ਅੰਤਿਮ ਸੰਸਕਾਰ ਪੰਡ ਦੇ ਸਮਚਾਨ ਘਾਟ ਵਿਖੇ ਕਰ ਦਿੱਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸਿੱਖ ਸੰਤਾਂ ਅਤੇ ਇਲਾਕੇ ਪਰਦੇ ਲੋਕਾਂ ਨੇ ਪਹੁੰਚ ਕੇ ਵਿਛੜੀ ਰੂਹ ਨੂੰ ਸ਼ਰਧਾਂਜਲੀ ਫੁੱਲ ਭੇਟ ਕੀਤੇ। ਇਸ ਮੌਕੇ ਦਰਬਾਰ ਸਾਹਿب ਤੋਂ ਮੈਨੇਜਰ ਬਲਵਿੰਦਰ ਸਿੰਘ ਤੋਂ ਇਲਾਵਾ ਮੁੱਖ ਕਥਾਵਾਚਕ ਭਾਈ ਜਸਵਿੰਦਰ ਸਿੰਘ ਜੀ ਕਲੀਅਰ ਤੇ ਹੋਰ ਕਈ ਧਾਰਮਿਕ ਸੁਖੀਤਾ ਵੀ ਹਾਜ਼ਰ ਹੋਈਆਂ ਇਸ ਮੌਕੇ ਗੱਲਬਾਤ ਕਰਦੇ ਹੋਏ ਕਥਾਵਾਚਕ ਭਾਈ ਜਸਵਿੰਦਰ ਸਿੰਘ ਕਲੀਅਰ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ ਉਹਨਾਂ ਨੌ ਸੇਵਾਦਾਰ ਗੁਰਵੀਰ ਸਿੰਘ ਦੇ ਜਾਣ ਦਾ ਬਹੁਤ ਦੁੱਖ ਹੈ ਅਤੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਉੱਥੇ ਹੀ ਉਹਨਾਂ ਨੇ ਵਿਛੜੀ ਰੂਹ ਦੀ ਜਾਨ ਲਈ ਅਰਦਾਸ ਵੀ ਕੀਤੀ ਇਸ ਮੌਕੇ ਮ੍ਰਿਤਕ ਦੇ ਭਰਾ ਸੁਰਿੰਦਰ ਸਿੰਘ ਬੱਗਾ ਨੇ ਵੀ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰਾ ਭਰਾ ਪਿਛਲੇ 10 ਸਾਲਾਂ ਤੋਂ ਜੋ ਕਿ ਪੇਛੇ ਵਜੋਂ ਖਲਵਾਈ ਦਾ ਕੰਮ ਕਰਦਾ ਹੈ ਕਈ ਵਾਰ ਉਹ ਫੌਜ ਦਿਨਾਂ ਲਈ ਗੁਰੂ ਰਾਮਦਾਸ ਜੀ ਦੇ ਲੰਗਰ ਹਾਲ ਵਿੱਚ ਜਾ ਕੇ ਸੇਵਾ ਨਿਭਾਉਂਦਾ ਸੀ ਉਸ ਦੀ ਹੋਈ ਬੇਵਕਤੀ ਮੌਤ ਨਾਲ ਦਿੱਤੇ ਤੁਹਾਨੂੰ ਵੱਡਾ ਘਾਟਾ ਪਿਆ ਹੈ ਉਥੇ ਹੀ ਉਹਨਾਂ ਬੇਨਤੀ ਕੀਤੀ ਕਿ ਐਸਜੀਪੀਸੀ ਨੂੰ ਕਿਹੜੀ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਅੰਤਮ ਸਰਕਾਰ ਦੀਆਂ ਇਹ ਤਸਵੀਰਾਂ ਬਟਾਲਾ ਤੋਂ ਲਾਪਤੀ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਦੇਖਦੇ ਰਹੋ ਨਿਊਜ਼ ਪੰਜਾਬੀ ਚੈਨਲ ਧੰਨਵਾਦ ਵਾਹਿਗੁਰੂ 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 ਅਰਖਲਾ ਮੋਹਰੀ ਗੁਰਮੀਤ ਕੱਤੇ ਪਾਇਬਲ ਵੀਰ ਸਿੰਘ ਨਗਰਲੇਲ ਤੋਂ ਪਿਛਲੇ 10 ਸਾਲਾਂ ਤੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰਾਂ ਵਿੱਚ ਸੇਵਾ ਕਰਦੇ ਸਨ ਅਚਾਨਕ ਸੇਵਾ ਕਰਦਿਆਂ ਕਰਦਿਆਂ ਉਹਨਾਂ ਦਾ ਪੈਰ ਤਿਲਕਿਆ ਜਿਹੜਾ ਸਬਜ਼ੀ ਵਾਲਾ ਕੜਾਇਆ ਸੀ ਉਹਦੇ ਵਿੱਚ ਜਾ ਪਏ ਬੇਅੰਤ ਸੰਗਤਾਂ ਦੇ ਆਉਣ ਕਰਕੇ ਬੜੇ ਬੜੇ ਵੱਡੇ ਬਰਤਨ ਨੇ ਜਿਨ੍ਹਾਂ ਵਿੱਚੋਂ ਇੱਕਦਮ ਨਿਕਲਣਾ ਬੜਾ ਮੁਸ਼ਕਲ ਹੁੰਦਾ ਸੇਵਾਦਾਰ ਵੀਰਾਂ ਨੇ ਫਟਾਫਟ ਕੋਸ਼ਿਸ਼ ਕਰਕੇ ਉਹਨਾਂ ਨੂੰ ਕੱਢਿਆ ਉਨੇ ਸਮੇਂ ਦੇ ਵਿੱਚ 70% ਤੱਕ ਉਹਨਾਂ ਦਾ ਜਿਹੜਾ ਸਰੀਰ ਆ ਉਹ ਅੱਗ ਵਿੱਚ ਧੁੱਸ ਚੁੱਕਾ ਸੀ ਫਟਾਫਟ ਉਹਨਾਂ ਨੂੰ ਜਲਦੀ ਨਾਲ ਸ੍ਰੀ ਗੁਰੂ ਰਾਮਦਾਸ ਜੀ ਵੱਲਾ ਹਸਪੀਟਲ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਬੜਾ ਉਚਕੋਟੀ ਦਾ ਇਲਾਜ ਕਰਾਇਆ ਪਰ ਅਕਾਲ ਪੁਰਖ ਦਾ ਹੁਕਮ ਹੈ ਜੋ ਵੀ ਇਸ ਸੰਸਾਰ ਤੇ ਆਇਆ ਜਦੋਂ ਸਮਾਂ ਆਉਂਦਾ ਆਪਣੀ ਉਮਰ ਭੋਕੇ ਫੇ ਚਲੇ ਜਾਂਦਾ ਫਿਰ ਇਲਾਜ ਫੇਲ ਹੋ ਜਾਂਦੇ ਨੇ ਡਾਕਟਰ ਫੇਲ ਹੋ ਜਾਂਦੇ ਨੇ ਸਾਰੀ ਸਿੱਖ ਸੰਸਥਾ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਪਤਾ ਲੈਣ ਵਾਸਤੇ ਗਏ ਉੱਥੇ ਖਲੋ ਕੇ ਅਰਦਾਸਾਂ ਕਰਦੇ ਰਹੇ ਸਾਰੇ ਸਿੰਘ ਪਰ ਜੋ ਹੁਕਮ ਉਹ ਹੋ ਕੇ ਰਿਹਾ ਭਾਈ ਬਲਬੀਰ ਸਿੰਘ ਜੀ 9 ਤਰੀਕ ਦੀ ਰਾਤ ਨੂੰ 9:10 ਵਜੇ ਨਾਲ ਸਦੀਵ ਕਾਲ ਵਾਸਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾਬਰਾਜੇ ਉਹਨਾਂ ਦੀ ਮਰਤਕ ਦੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਉਸ ਤੋਂ ਦੇ ਮੈਨੇਜਰ ਸਾਹਿਬ ਸੇਵਾਦਾਰ ਉਨ ਲੈ ਕੇ ਅਸੀਂ ਇੱਥੇ ਆਏ ਹਾਂ ਪਰਿਵਾਰ ਸਮੇਤ ਆਲੇ-ਦੁਆਲੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਬੜਾ ਦੁੱਖ ਵਾਲਾ ਸਮਾਂ ਬਣਿਆ ਸਾਰਿਆਂ ਦੇ ਮਨ ਵਿੱਚ ਦੱਸੀ ਹੋਈ ਮਰਜ਼ਾ ਦਾ ਅਨਸਾਰ ਹੁਣ ਚਿਖਾ ਤਣ ਕੇ ਦੇਹ ਨੂੰ ਅਗਨ ਭੇਟ ਕੀਤਾ ਸ੍ਰੀ ਸਬ ਦਾ ਪਾਠ ਕਰਕੇ ਫਿਰ ਅਕਾਲ ਪੁਰਖ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਉਹਨਾਂ ਦੇ ਪਰਿਵਾਰ ਵਾਸਤੇ ਇਸ ਤੋਂ ਅੱਗੇ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਉੱਥੇ ਲਾਣੀਆਂ ਦੀ ਬਾਣੀ ਪੜ ਕੇ ਫਿਰ ਅਰਦਾਸ ਹੋਏਗੀ ਫਿਰ ਆਉਣ ਵਾਲੇ ਸਮੇਂ ਵਿੱਚ 18 ਤਰੀਕ ਨੂੰ ਭਾਈ ਬਲਬੀਰ ਸਿੰਘ ਜੀ ਦੇ ਨਮਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਣਗੇ 16 ਤਰੀਕ ਨੂੰ ਆਰੰਭ ਹੋਣਗੇ 18 ਤਰੀਕ ਨੂੰ ਭੋਗ ਪੈਣਗੇ ਸਾਰੀ ਸੰਗਤ ਨੂੰ ਬੇਨਤੀ ਹੈ ਉਸ ਦਿਨ ਵੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਭਾਈ ਸਾਹਿਬ ਜੀ ਦੇ ਨਮਿਤ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹੋ ਗੁਰੂ ਮਹਾਰਾਜ ਦੀ ਉਹ ਨਿਸ਼ਕਾਮ ਸੇਵਾ ਤੇ 10 ਸਾਲ ਤੋਂ ਜਾ ਰਹੇ ਸੀਗੇ ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ ਤੇ ਕਈ ਵਾਰੀ ਕੋਈ ਹਾਸਿਕ ਬਾਹਰ ਵੀ ਹੋ ਜਾਂਦੇ ਉਹ ਕੁਦਰਤੀ ਹਾਸਾ ਉਹਨਾਂ ਦਾ ਪੈਰ ਸਿਸਲ ਕਰਕੇ ਰਾਤ ਦੇਖੋ ਜੇ ਬੜੇ ਚਾਨ ਨਾਲ ਉਹ ਗਏ ਆ ਉਹਨੂੰ ਮਰਨ ਦੀ ਸੇਵਾ ਕਰਨ ਵਾਸਤੇ ਲੰਗਰ ਦੀ ਸੇਵਾ ਕਰਦੇ ਸੀ ਉਹ ਵੈਸੇ ਵੀ ਕੰਮ ਜਿਹੜਾ ਉਹ ਹਲਵਾਈਆਂ ਦਾ ਕਰਦੇ ਸੀਗੇ ਕਾਰੋਬਾਰ ਉਹਨਾਂ ਦਾ ਤੇ ਉਹ ਲੰਗਰ ਵਾਸਤੇ ਜੋ ਹੀ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸੀਗੇ ਉਹ ਆਲੂਆਂ ਦਾ ਕੜਾਹੇ ਉਬਲਣ ਵਾਸਤੇ ਰੱਖਿਆ ਉਹਦੇ ਵਿੱਚੋਂ ਮੈਲ ਲਾਉਣ ਵਾਸਤੇ ਰਾਤ ਦੇ 1 ਵਜੇ ਉਹਨਾਂ ਦਾ ਪੈਰ ਫਿਸਲ ਕੇ ਕੜਾਹੀ 'ਚ ਡਿੱਗੇ ਉਹ ਇੱਕ ਹੱਥ ਉਹਨਾਂ ਦਾ ਕੁੰਡੇ ਨੂੰ ਪੈ ਗਿਆ ਉਹਦੇ ਕਰਕੇ ਉਹਨਾਂ ਦੀ ਉੱਪਰਲੀ ਬਾੜੀ ਜਿਹੜੀ ਉਹ ਬਚ ਗਈ ਬਾਕੀ ਸਾਰੀ ਬਾੜੀ ਜਿਹੜੀ ਪਾਣੀ ਦੇ ਵਿੱਚ ਉਹ ਡੁੱਬ ਗਈ ਗਰਮ ਪਾਣੀ ਸੀਗਾ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੱਲਾ ਹਸਪਤਾਲ ਵਿੱਚ ਦਾਖਲ ਕਰਾਇਆ ਗੁਰਰਾਮ ਦਾਸ ਸਾਹਿਬ ਬਹੁਤ ਵਧੀਆ ਉਹਨਾਂ ਨੇ ਟ੍ਰੀਟਮੈਂਟ ਕੀਤਾ ਪੂਰਾ ਉਹਨਾਂ ਨੇ ਕੋਸ਼ਿਸ਼ ਕੀਤੀ ਔਰ ਸੇਵਾਦਾਰ ਵੀ ਦਿੱਤੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਹਾਂਜੀ ਉਹਨਾਂ ਕੋਈ ਕਸਰ ਨਹੀਂ ਛੱਡੀ ਬਹੁਤ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਸਟਾਫ ਨੇ ਬਹੁਤ ਪ੍ਰਵਾਹ ਦੀ ਹੈਲਪ ਕਰਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਹਿਲਾਂ ਤੇ ਉਹ ਗੁਰੂ ਮਹਾਰਾਜ ਦਾ ਜੋ ਹੁਕਮ ਹੋਏ ਦਵਾਈ ਤਾਂ ਹੀ ਲੱਗਦੀ ਜੇ ਗੁਰੂ ਮਹਾਰਾਜ ਦਾ ਓਟ ਆਸਰਾ ਹੋਏ ਤੇ ਉਹਨਾਂ ਨੇ ਅਰਦਾਸਾਂ ਵੀ ਬੋਧ ਕੀਤੀਆਂ ਸੰਗਤ ਨੇ ਆਪਣਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਦੀ ਥਾਂ ਵੀ ਉਹ ਵੀ ਆ ਕੇ ਅਰਦਾਸ ਕੀਤੀ ਸਾਰੇ ਸੰਗਤ ਨੇ ਬੇਹੱਦ ਅਰਦਾਸ ਕੀਤੀ ਕਿ ਇਹੋ ਜਿਹਾ ਸੇਵਾਦਾਰ ਜਿਹੜਾ ਨਿਸ਼ਕਾਮ ਸੇਵਾ ਵਾਸਤੇ ਜਾਂਦਾ ਉਹ ਬਚਣਾ ਚਾਹੀਦਾ ਸਾਨੂੰ ਯਾਦ ਸੀ ਵੀ ਗੁਰੂ ਮਹਾਰਾਜ ਦੇ ਘਰ ਜਿਹੜੇ ਕੋੜੀਆਂ ਦਾ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਹੈ ਸਾਡੀ ਵੀ ਆਸਥਾ ਗੁਰੂ ਮਹਾਰਾਜ ਦੇ ਅੱਤੇ ਪੂਰੀ ਸੀਗੀ ਪਰ ਜੋ ਜਿਹੜੀ ਸਵਾਸ ਨਾਲ ਹੀ ਹੋਣ ਤੇ ਉਦੋਂ ਫਿਰ ਪਰਮਾਤਮਾ ਵੀ ਅਰਦਾਸਾਂ ਵੀ ਰਫਲ ਚੱਲ ਜਾਂਦੀਆਂ ਕਿਉ ਗੁਰੂ ਮਹਾਰਾਜ ਦੇ ਬਾਣੇ ਵਿੱਚ ਮੰਨਣਾ ਪੈਂਦਾ ਉਹਦੇ ਵਿੱਚ ਜੋ ਗੁਰੂ ਮਹਾਰੇ ਦਾ ਬਾਣਾ ਹੋਏ ਉਹ ਮੰਨਣਾ ਪੈਂਦਾ ਵਾਹਿਗੁਰੂ ਜੀ ਵਾਹਿਗੁਰੂ